ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਸਾਡੀ ਇੱਕ ਵਿਊਅਰਜ਼ ਸਬਸਕ੍ਰਾਈਬਰ ਸੁਰਿੰਦਰ ਕੌਰ, ਉਹਨਾਂ ਨੇ ਸਾਨੂੰ ਵੀਡੀਓ ਸੈਂਡ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਵੀਡੀਓ ਨੇ ਉਹਨਾਂ ਦੀ ਜ਼ਿੰਦਗੀ ਚੋਂ ਮੁਸੀਬਤਾਂ, ਪਰੇਸ਼ਾਨੀਆਂ, ਤਕਲੀਫਾਂ ਇਸ ਨੂੰ ਖਤਮ ਕਰ ਦਿੱਤਾ ਹੈ। ਵੀਰੋ, ਸਾਡੇ ਚੋਂ ਹਰ ਕੋਈ ਚਾਹੁੰਦਾ ਹੈ ਕਿ ਉਹਦੀ ਜ਼ਿੰਦਗੀ ਚੋਂ ਤਕਲੀਫਾਂ, ਪਰੇਸ਼ਾਨੀਆਂ ਖਤਮ ਹੋ ਜਾਣ। ਸੋ ਚੱਲ ਕੇ ਵੀਰੋ ਕਥਾ ਸੁਣਨੇ ਆ ਤੇ ਉਸ ਰਾਜ਼ ਦੇ ਬਾਰੇ ਜਾਣਨੇ ਆ ਜਿਸ ਨੇ ਸੁਰਿੰਦਰ ਕੌਰ ਦੀਆਂ ਤਕਲੀਫਾਂ ਨੂੰ ਖਤਮ ਕੀਤਾ।
ਪਰਿੰਦੇ ਨਾ ਗਿਰੇ ਜ਼ਰ, ਨਾ ਕੱਲ ਵਾਸਤੇ ਕੋਈ ਉਹਨਾਂ ਕੋਲ ਸੰਪਦਾ ਹੈ, ਨਾ ਦਾਣਾ ਦੁਣਕਾ ਹੈ, ਨਾ ਘੌਂਸਲੇ ਦੇ ਚ ਹੈ, ਨਾ ਉਹਨਾਂ ਦੇ ਕੋਲ ਹੈ।
ਹੂੰ
ਫਿਰ ਵੀ ਗੀਤ ਗਾਉਂਦੇ ਹੋਇਆਂ ਸ਼ਾਮ ਨੂੰ ਘੌਂਸਲਿਆਂ ਦੇ ਚ ਪਹੁੰਚੇ ਨੇ।
ਬੇਸ਼ੱਕ।
ਰਾਤ ਦਾ ਪਹਿਲਾ ਪਹਿਰ ਸਮਾਪਤ ਹੋਇਆ, ਗੀਤ ਗਾਉਂਦਿਆਂ ਗਾਉਂਦਿਆਂ ਸੌਂ ਗਏ ਨੇ। ਰਾਤ ਦਾ ਚੌਥਾ ਪਹਿਰ ਜੈਸੇ ਆਰੰਭ ਹੋਇਆ, ਇਹ ਗੀਤ ਗਾਉਂਦਿਆਂ ਗਾਉਂਦਿਆਂ ਉੱਠ ਬੈਠਦੇ ਨੇ, ਚਹਿਚਹਾਂਦਿਆਂ ਉੱਠ ਬੈਠਦੇ ਨੇ।
ਹੂੰ
ਚਾਨਣਾ ਹੋ ਗਿਆ, ਪੂਰਾ ਪ੍ਰਕਾਸ਼ ਹੋ ਗਿਆ, ਗੀਤ ਗਾਉਂਦਿਆਂ ਹੋਇਆਂ ਘੌਂਸਲਿਆਂ ਚੋਂ ਨਿਕਲ ਪੈਂਦੇ ਨੇ।
ਹੂੰ
ਦਿਨ ਭਰ ਰਿਜ਼ਕ ਦੀ ਤਲਾਸ਼ ਕਰਦੇ ਨੇ, ਦਾਣਾ ਦੁਣਕਾ ਲੱਭਦੇ ਨੇ।
ਬਿਲਕੁਲ।
ਫਿਰ ਸ਼ਾਮ ਨੂੰ ਆ ਰਹੇ ਨੇ ਗੀਤ ਗਾਉਂਦਿਆਂ ਗਾਉਂਦਿਆਂ।
ਹੂੰ
ਫਿਰ ਪਹਿਲਾ ਪਹਿਰ ਸਮਾਪਤ ਹੁੰਦਿਆਂ ਗੀਤ ਗਾਉਂਦਿਆਂ ਗਾਉਂਦਿਆਂ ਸੌਂ ਗਏ ਨੇ।
ਹੂੰ
ਫਿਰ ਰਾਤ ਦਾ ਚੌਥਾ ਪਹਿਰ ਆਰੰਭ ਹੁੰਦਿਆਂ, ਪ੍ਰਭਾਤ ਹੁੰਦਿਆਂ ਉੱਠ ਬੈਠੇ ਨੇ ਗੀਤ ਗਾਉਂਦਿਆਂ ਗਾਉਂਦਿਆਂ। ਫਿਰ ਚਾਨਣਾ ਹੁੰਦਿਆਂ ਗੀਤ ਗਾਉਂਦਿਆਂ ਗਾਉਂਦਿਆਂ ਰਿਜ਼ਕ ਦੀ ਤਲਾਸ਼ ਦੇ ਵਿੱਚ ਨਿਕਲ ਪਏ ਨੇ। ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਸ਼ਾਮ ਨੂੰ ਮਨੁੱਖ ਆਪਣੇ ਘਰ ਆਉਂਦਾ ਹੈ। ਹਜ਼ਾਰਾਂ ਤਰ੍ਹਾਂ ਦੇ ਗਮ ਲੈ ਕੇ ਰਾਤ ਨੂੰ ਸੌਂਦਾ ਹੈ।
ਹੂੰ
ਹਜ਼ਾਰਾਂ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਲੈ ਕੇ ਸਵੇਰੇ ਘਰੋਂ ਨਿਕਲਦਾ ਹੈ। ਫਿਰ ਬੇਸ਼ੁਮਾਰ ਤਰ੍ਹਾਂ ਦਾ ਤਣਾਅ ਲੈ ਕੇ ਸ਼ਾਮ ਨੂੰ ਫਿਰ ਘਰ ਵਾਪਸ ਆਉਂਦਾ ਹੈ। ਪੰਛੀਆਂ ਕੋਲ ਕੱਲ ਵਾਸਤੇ ਕੁਝ ਵੀ ਨਹੀਂ, ਬੇਸ਼ਤਰ ਮਨੁੱਖਾਂ ਕੋਲ ਇਤਨਾ ਹੈ ਕਿ ਉਹਨਾਂ ਦੀਆਂ ਸੱਤ ਪੀੜ੍ਹੀਆਂ ਵੀ ਖਾ ਲੈਣ, ਫਿਰ ਵੀ ਰੋਂਦੇ ਹੋਏ ਆਉਂਦੇ ਨੇ, ਗਮਗੀਨ ਹੋ ਕੇ ਸਵੇਰੇ ਉੱਠਦੇ ਨੇ ਔਰ ਤਰ੍ਹਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਘਰੋਂ ਨਿਕਲਦੇ ਨੇ।
ਬਿਲਕੁਲ ਬੇਸ਼ੱਕ। ਹੂੰ
ਮਹਾਰਾਜ ਕਹਿੰਦੇ ਨੇ, ਇਹਨਾਂ ਪੰਛੀਆਂ ਨੂੰ ਦੇਖ ਕੇ ਮੈਂ ਹੈਰਾਨ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ, ਹਉ ਬਲਿਹਾਰੀ ਤਿਨਾ ਪੰਛੀਆਂ, ਜੰਗਲ ਜਿੰਨਾ ਵਾਸ, ਕੱਕਰ ਚੁਗਨ ਥਲ ਵਸਨ, ਰੱਬ ਨਾ ਛੋੜਨ ਪਾਸ।
ਪਸ਼ੂ ਕਰੀਬਨ ਕਰੀਬਨ ਸੁਖੀ ਨੇ, ਦੇਵਤੇ ਆਨੰਦਿਤ ਨੇ, ਦੁਖੀ ਕੇਵਲ ਮਨੁੱਖ ਹੈ, ਸਿਰਫ ਮਨੁੱਖ।
ਬਿਲਕੁਲ
ਔਰ ਜਿਤਨਾ ਸਿਆਣਾ ਮਨੁੱਖ ਹੈ ਉਤਨਾ ਹੀ ਜ਼ਿਆਦਾ ਦੁਖੀ ਹੈ। ਕਾਰਨ ਜੋ ਕੁਝ ਕੋਲ ਹੈ ਇਹਦੇ ਨਾਲ ਤੇ ਸੁੱਖ ਮਿਲਿਆ ਨਹੀਂ, ਸਿਰਫ ਲੋੜਾਂ ਦੀ ਪੂਰਤੀ ਹੈ। ਸੁੱਖ ਕਿਵੇਂ ਮਿਲਣਾ ਹੈ ਇਹਦਾ ਪਤਾ ਵੀ ਕੋਈ ਨਹੀਂ, ਤੋ ਦੁਖੀ ਕੇਵਲ ਮਨੁੱਖ ਹੈ। ਔਰ ਮੈਂ ਅਰਜ਼ ਕਰਾਂ, ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਹੀ ਜ਼ਿਆਦਾ ਦੁਖੀ ਹੋਵੇਗਾ, ਜਿਤਨਾ ਅਚੇਤ ਤੇ ਮੂੜ ਮਨੁੱਖ ਹੋਵੇਗਾ ਉਤਨਾ ਦੁਖੀ ਘੱਟ ਹੋਵੇਗਾ।
ਬਿਲਕੁਲ ਸੱਚੀ। ਹੂੰ
ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਦੇਵਤੇ ਆਨੰਦ ਦੇ ਚ ਜੀ ਰਹੇ ਨੇ, ਦੁੱਖ ਦੇ ਚ ਕੇਵਲ ਇਨਸਾਨ ਹੈ, ਮਨੁੱਖ ਹੈ। ਪਸ਼ੂ ਬੋਰ ਵੀ ਨਹੀਂ ਆਉਂਦੇ, ਬੇਚੈਨ ਵੀ ਨਹੀਂ ਆਉਂਦੇ, ਪਸ਼ੂ ਪਾਗਲ ਵੀ ਨਹੀਂ ਆਉਂਦੇ।
ਹੂੰ
ਹਾਂ, ਉਹ ਪਸ਼ੂ ਜ਼ਰੂਰ ਪਾਗਲ ਹੋ ਜਾਂਦੇ ਨੇ ਜਿਨ੍ਹਾਂ ਵਿਚਾਰਿਆਂ ਨੂੰ ਮਨੁੱਖਾਂ ਦੇ ਨਾਲ ਰਹਿਣਾ ਪੈਂਦਾ ਹੈ ਤੇ ਮਨੁੱਖ ਉਹਨਾਂ ਦੀ ਸੁਤੰਤਰਤਾ ਦੇ ਵਿੱਚ ਬਾਧਾ ਖੜੀ ਕਰ ਦਿੰਦਾ। ਉਹ ਕਦੀ-ਕਦੀ ਪਾਗਲ ਹੋ ਜਾਂਦੇ ਨੇ, ਵਰਨਾ ਪਸ਼ੂ ਪਾਗਲ ਵੀ ਨਹੀਂ ਹੁੰਦੇ। ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਦੇਵਤੇ ਆਨੰਦ ਦੇ ਚ ਜੀ ਰਹੇ ਨੇ, ਦੁਖੀ ਕੇਵਲ ਮਨੁੱਖ ਹੈ, ਕੇਵਲ ਇਨਸਾਨ ਹੈ। ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਦੁੱਖ ਕੀਆਂ ਪੰਡਾਂ ਖੋਲੀਆਂ ਸੁਖ ਨਾਨਕ ਸਿਓ ਕੋਏ। ਬੜੇ ਧਿਆਨ ਨਾਲ ਸਰਵਨ ਕਰਨਾ। ਹਰ ਬੰਦਾ ਦੁੱਖਾਂ ਦੀ ਪੰਡ ਹੈ ਔਰ ਕੁਝ ਵੀ ਨਹੀਂ। ਜਿਤਨੇ ਮਨੁੱਖ ਬੈਠੇ ਹੋਣ ਕਿਧਰੇ ਵੀ, ਬਸ ਸਭ ਦੁੱਖਾਂ ਦੀਆਂ ਪੰਡਾਂ। ਦੁੱਖ ਕੀਆਂ ਪੰਡਾਂ ਖੁੱਲੀਆਂ ਸੁਖ ਨਾਨਕ ਸਿਓ ਕੋਏ। ਮਹਾਰਾਜ ਕਹਿੰਦੇ ਨੇ, ਇੱਕ ਇੱਕ ਪੰਡ ਮੈਂ ਖੋਲ ਕੇ ਵੇਖੀ ਹੈ, ਸਿਵਾਏ ਦੁੱਖਾਂ ਤੋਂ ਕੁਝ ਵੀ ਨਹੀਂ ਨਿਕਲਿਆ। ਦੂਜੇ ਨੂੰ ਖੋਲਣ ਦਾ ਢੰਗ ਕੀ ਹੈ, ਕਿਵੇਂ ਖੋਲੋਗੇ ਪੰਡ? ਇੱਕ ਤਰੀਕਾ ਹੈ, ਤੁਸੀਂ ਕਿਸੇ ਨੂੰ ਆਪਣਾ ਇੱਕ ਦੁੱਖ ਸੁਣਾਓ, ਉਹ ਦੁੱਖਾਂ ਦੀ ਪੰਡ ਖੋਲ ਕੇ ਰੱਖ ਦਿੰਦਾ, ਆਪਣੇ ਸੈਂਕੜੇ ਦੁੱਖ ਸੁਣਾਉਂਦਾ, ਤੁਹਾਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦਾ।
ਹੂੰ ਬੇਸ਼ੱਕ।
ਹਕੀਕਤ ਹੈ।
ਇਸ ਵਾਸਤੇ ਸਿਆਣਾ ਮਨੁੱਖ ਆਪਣਾ ਦੁੱਖ ਕਿਸੇ ਦੇ ਅੱਗੋਂ ਨਹੀਂ ਖੋਲਦਾ। ਇਹ ਸਿਆਣੇ ਮਨੁੱਖ ਦੀ ਪਹਿਚਾਣ ਹੈ। ਕਿਉਂ? ਉਹਨੂੰ ਪਤਾ ਮੈਂ ਆਪਣਾ ਇੱਕ ਦੁੱਖ ਸੁਣਾਵਾਂਗਾ, 100 ਸੁਣਾਏਗਾ, ਇਹ ਵੀ ਚੁੱਪ ਨਹੀਂ ਕਰੇਗਾ। ਇੱਕ ਸੁਣਾ ਕੇ 100 ਦੁੱਖ ਮੈਂ ਹੋਰ ਸੁਣਾ, ਆਪਣੇ ਹਿਰਦੇ ਦਾ ਭਾਰ ਵਧਾਵਾਂ। ਸਿਆਣਾ ਮਨੁੱਖ ਕਿਸੇ ਕੋਲ ਦੁੱਖਾਂ ਦੀ ਪੰਡ ਨਹੀਂ ਖੋਲਦਾ। ਉਸਤਾਦ ਜ਼ੌਕ ਹੋਏ ਨੇ, ਉਹ ਕਹਿੰਦੇ ਨੇ, ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ। ਕਹਿੰਦਾ ਮੈਂ ਦੁੱਖ ਨੂੰ ਕਦੀ ਮੱਥੇ ਤੇ ਪ੍ਰਗਟ ਨਹੀਂ ਆਉਣ ਦਿੱਤਾ। ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ, ਪਰ ਇਹ ਨਾ ਸਮਝ ਕੇ ਇਹ ਗਮ ਕਾ ਮਾਰਾ ਨਹੀਂ ਹੈ।
ਯਾ।
डूबने को तो डूबे हम भी, लेकिन अहले साहिल को हमने पुकारा नहीं है। ਡੁੱਬਿਆ ਮੈਂ ਵੀ ਹਾਂ, ਗੋਤੇ ਮੈਂ ਵੀ ਖਾਧੇ ਨੇ, ਪਰ ਜ਼ੋਕ ਕਹਿੰਦੇ ਨੇ ਮੈਂ ਇਸ ਤਰ੍ਹਾਂ ਰੋਇਆ ਪਿਟਿਆ ਨਹੀਂ, ਮੈਂ ਡੁੱਬ ਗਿਆ ਜੀ, ਮੈਂ ਮਰ ਗਿਆ ਜੀ, ਮੈਂ ਡੁੱਬ ਗਿਆ ਜੀ। ਕਹਿੰਦਾ ਕਿਉਂ ਰੋਵਾਂ, ਸਾਰੇ ਹੀ ਡੁੱਬਦੇ ਪਏ, ਸਾਰੇ ਹੀ ਡੁੱਬਦੇ। ਤੇ ਡੁੱਬਦਿਆਂ ਹੋਇਆਂ ਦੇ ਅੱਗੋਂ ਕੀ ਡੁੱਬਣ ਦਾ ਰੋਣਾ ਰੋਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਮ ਦੇਖਾਂ ਤੈਂ ਡੁੱਬਿਆ ਲੈ, ਦੇਖਦੇ ਹਾਂ ਅਸੀਂ ਡੁੱਬੇ ਪਏ ਨੇ ਦੁੱਖਾਂ ਦੇ ਵਿੱਚ। ਦੁਖੀ ਕੇਵਲ ਮਨੁੱਖ ਹੈ, ਔਰ ਜਿਤਨਾ ਸਿਆਣਾ ਮਨੁੱਖ ਹੈ ਉਤਨਾ ਜ਼ਿਆਦਾ ਦੁਖੀ ਹੈ। ਇਹ ਸਿਆਣੇ ਮਨੁੱਖ ਦੀ ਪਹਿਚਾਣ ਹੈ। ਜਿਤਨਾ ਸਿਆਣਾ ਹੋਵੇਗਾ ਉਤਨਾ ਦੁਖੀ ਹੋਵੇਗਾ। ਇੱਕ ਹੋਰ ਨੁਕਤਾ ਵੀ ਸਰਵਨ ਕਰ ਲੈਣਾ। ਪਰਮਾਤਮਾ ਦੀ ਤਰਫ ਮਨੁੱਖ ਚਲੇਗਾ ਕਿਸ ਤੋਂ ਪ੍ਰੇਰਨਾ ਲੈ ਕੇ, ਕਿੱਥੋਂ ਪ੍ਰੇਰਨਾ ਲਏਗਾ? ਧਾਰਮਿਕ ਅਨੁਭਵੀ ਪੁਰਸ਼ ਕਹਿੰਦੇ ਨੇ 99% ਮਨੁੱਖ ਪਰਮਾਤਮਾ ਦੀ ਪ੍ਰੇਰਨਾ ਦੁੱਖਾਂ ਤੋਂ ਲੈਂਦਾ ਹੈ, ਦੁੱਖ ਤੋਂ। ਅਗਰ ਇਹ ਜੀਵਨ ਸੁਖਮਈ ਹੈ ਤਾਂ ਫਿਰ ਪਰਮਾਤਮਾ ਦੀ ਕੋਈ ਲੋੜ ਵੀ ਨਹੀਂ ਹੈ, ਫਿਰ ਕੀ ਲੋੜ ਹੈ ਚਿੰਤਨ ਕਰਨ ਦੀ? ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਉਸ ਨੂੰ ਦੁੱਖ ਅਨੁਭਵ ਹੋਵੇਗਾ।
ਦੁੱਖ ਹੀ ਉਸ ਨੂੰ ਪ੍ਰੇਰੇਗਾ ਪ੍ਰਭੂ ਚਿੰਤਨ ਤੇ। ਇਹ ਵੀ ਮੈਂ ਅਰਜ਼ ਕਰਾਂ, ਸੰਸਾਰੀ ਲੋੜਾਂ ਦੀ ਪੂਰਤੀ ਹੋ ਗਈ, ਸੰਸਾਰਿਕ ਸੁੱਖ ਤੇ ਕਈ ਦਫਾ ਰੋਕ ਦਿੰਦੇ ਨੇ। ਇਹ ਸੰਸਾਰਿਕ ਸੁੱਖ ਮਹਾਤਮਾ ਬੁੱਧ ਕੋਲ ਬਹੁਤ ਜ਼ਿਆਦਾ ਸਨ। ਸਿਧਾਰਥ ਆਖਰ ਰਾਜੇ ਦਾ ਇਕਲੌਤਾ ਲੜਕਾ ਸੀ, ਐਸਾ ਕੀ ਕੁਝ ਸੀ ਜੋ ਉਹਦੇ ਕੋਲ ਨਹੀਂ ਸੀ, ਪਰ ਹਿਰਦਾ ਦੁੱਖ ਦੀ ਚੋਟ ਖਾ ਗਿਆ। ਇੱਕ ਦਿਨ ਇੱਕ ਬਿਮਾਰ ਨੂੰ ਦੇਖਿਆ, ਇੱਕ ਦਿਨ ਇੱਕ ਬੁੱਢੇ ਨੂੰ ਦੇਖਿਆ, ਇੱਕ ਦਿਨ ਇਸ ਨੇ ਇੱਕ ਲਾਸ਼ ਦੇਖ ਲਈ, ਹਿਰਦਾ ਚੋਟ ਖਾ ਗਿਆ। ਉਹਨੂੰ ਵੀ ਦਿਸ ਪਿਆ, ਮੈਂ ਵੀ ਬਿਮਾਰ ਹੋ ਸਕਦਾ, ਮੈਂ ਵੀ ਬੁੱਢਾ ਹੋ ਸਕਦਾ, ਮੈਂ ਵੀ ਮਰਨਾ ਹੈ। ਦੁੱਖਾਂ ਦੇ ਸਿਰਮੌਰ ਦੁੱਖ ਮੌਤ। ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਤਿੰਨ ਹੀ ਦੁੱਖ ਮੰਨੇ ਨੇ, ਜਨਮ, ਬੁਢੇਪਾ ਤੇ ਮਰਨ। ਬਾਕੀ ਸਾਰੇ ਦੁੱਖ ਇਹਨਾਂ ਤਿੰਨ ਦੁੱਖਾਂ ਦੀ ਛਾਇਆ ਨੇ। ਪ੍ਰਥਮ ਕਿਹੜਾ ਦੁੱਖ? ਜਨਮ। ਦੂਸਰਾ ਬੁਢੇਪਾ, ਤੀਸਰਾ ਮਰਨ। ਭਗਤ ਜੈਦੇਵ ਜੀ ਦਾ ਪਦਾ ਹੈ ਬੜਾ ਕੀਮਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਉਹ ਕਹਿੰਦੇ, ਨਦਾਨੋਦ ਜਸ ਸਿਮਰਣੇ ਨ ਜਨਮ ਜਰਾਦ ਮਰਨ ਭਯੰ। ਨਹੀਂ ਹੁੰਦਾ ਜਿਹਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ, ਬੁਢੇਪੇ ਦਾ ਦੁੱਖ, ਮਰਨ ਦਾ ਦੁੱਖ। ਤਿੰਨ ਦੁੱਖ ਮੰਨੇ ਨੇ। ਬਾਕੀ ਸਾਰੇ ਦੁੱਖ ਇਹਨਾਂ ਤਿੰਨ ਦੁੱਖਾਂ ਦੀਆਂ ਛਾਇਆ ਨੇ। ਅਗਰ ਜਨਮ ਹੋ ਗਿਆ ਤਾਂ ਹੁਣ ਸਾਰੇ ਦੁੱਖ ਇਕੱਠੇ ਹੋਣਗੇ, ਬੁਢੇਪਾ ਵੀ ਹੋਵੇਗਾ, ਮਰਨਾ ਵੀ ਹੋਵੇਗਾ, ਹੋਰ ਹਜ਼ਾਰਾਂ ਦੁੱਖ ਇਕੱਠੇ ਹੋਣਗੇ। ਤੋ ਦੁੱਖਾਂ ਦਾ ਮੂਲ ਕਾਰਨ ਮੰਨਿਆ ਜਨਮ। ਉਹ ਮਨੁੱਖ ਸੁਪਨੇ 'ਚ ਵੀ ਕਦੀ ਧਾਰਮਿਕ ਨਹੀਂ ਹੋ ਸਕਦਾ ਜੋ ਜੀਵਨ ਭਰ ਜਨਮ ਦਿਨ ਮਨਾਉਂਦਾ ਹੈ ਤੇ ਜਨਮ ਨੂੰ ਖੁਸ਼ੀ ਮੰਨਦਾ ਹੈ, ਉਹ ਧਾਰਮਿਕ ਨਹੀਂ ਹੋ ਸਕਦਾ। ਪੱਛਮੀ ਸਭਿਅਤਾ ਦਾ ਅਸਰ ਹੈ। ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਦੁੱਖ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਅਸੀਂ ਆਪਣਾ ਘਰ ਉੱਥੇ ਬਣਾਇਆ ਜਿੱਥੇ ਜੰਮਣਾ ਕੋਈ ਨਹੀਂ, ਬੁਢੇਪਾ ਕੋਈ ਨਹੀਂ, ਮਰਨਾ ਵੀ ਕੋਈ ਨਹੀਂ।
ਇਹ ਜੀਵਨ ਮਿਲਿਆ ਪਰਮ ਜੀਵਨ ਦੀ ਪ੍ਰਾਪਤੀ ਲਈ। ਇਹ ਜੀਵਨ ਮਿਲਿਆ ਉਸ ਜੀਵਨ ਦੀ ਪ੍ਰਾਪਤੀ ਲਈ ਜਿਸ ਜੀਵਨ ਦੇ ਵਿੱਚ ਜਨਮ ਮਰਨ ਬੁਢੇਪਾ ਨਹੀਂ ਹੈ, ਸਾਰੇ ਦੁੱਖ ਨਹੀਂ ਨੇ ਇਸ ਜੀਵਨ ਦੇ ਤੇ ਹਨ। ਸਰੀਰ ਰੋਗਾਂ ਦੀ ਖਾਣ ਹੈ, ਮਨ ਸੋਗਾਂ ਦੀ ਖਾਣ ਹੈ। ਮਨ ਦੇ ਚ ਸੋਗ ਹੈ, ਤਨ ਦੇ ਚ ਰੋਗ ਨੇ। ਮੇਰੇ ਸਮੇਤ ਆਪ ਜਿਤਨੇ ਬੈਠੇ ਕਿਸੇ ਨੂੰ ਤੰਦਰੁਸਤ ਨਾ ਸਮਝ ਲੈਣਾ, Gurbani ਨਹੀਂ ਮੰਨਦੀ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਦਰਅਸਲ ਰੋਗੀ ਸਾਰੇ ਨੇ, ਜਿੰਨੇ ਚਿਰ ਤੱਕ ਰੋਗ ਪੀੜਾ ਨਾ ਬਣੇ ਅਸੀਂ ਰੋਗ ਨੂੰ ਰੋਗ ਮੰਨਦੇ ਹੀ ਨਹੀਂ। ਆਯੁਰਵੇਦ, ਯੂਨਾਨੀ ਤਿੱਬ, ਐਲੋਪੈਥੀ, ਹੋਮਿਓਪੈਥੀ, ਨੇਚਰਪੈਥੀ, ਪੀੜ ਦੁੱਖ ਨਾ ਬਣੇ, ਰੋਗ ਦੁੱਖ ਨਾ ਬਣੇ, ਰੋਗ ਪੀੜਾ ਨਾ ਬਣੇ, ਉਹ ਪੀੜਾ ਦਾ ਸਮਾਧਾਨ ਤੇ ਕਰਦੇ ਨੇ, ਰੋਗ ਦਾ ਨਹੀਂ। ਆਯੁਰਵੇਦ ਵੀ ਮੌਜੂਦ ਹੈ ਔਰ ਐਲੋਪੈਥੀ ਮੌਜੂਦ ਹੈ, ਹੋਮਿਓਪੈਥੀ ਮੌਜੂਦ ਹੈ, ਨੇਚਰਪੈਥੀ ਮੌਜੂਦ ਹੈ। ਮੈਡੀਕਲ ਸਟੋਰ ਦਵਾਈਆਂ ਨਾਲ ਭਰੇ ਪਏ ਨੇ, ਮਨੁੱਖਾਂ ਦੇ ਸਰੀਰ ਰੋਗਾਂ ਨਾਲ ਭਰੇ ਪਏ। ਜੋ ਜੋ ਦੀਸੈ ਸੋ ਸੋ ਰੋਗੀ, ਸਾਰੇ ਹੀ ਰੋਗੀ ਨੇ। ਰੋਗ ਦਿਖਾਈ ਦੇਵੇ ਭਾਵੇਂ ਨਾ ਦਿਖਾਈ ਦੇਵੇ, ਤਨ ਰੋਗੀ ਹੈ। ਔਰ ਰੋਗ ਵਧਦਿਆਂ ਵਧਦਿਆਂ ਇੱਕ ਦਿਨ ਬੁਢੇਪੇ ਵਿੱਚ ਪ੍ਰਗਟ ਹੋਏਗਾ। ਬੁਢੇਪਾ ਪ੍ਰਬਲ ਰੋਗ। ਔਰ ਰੋਗ ਵਧਦਿਆਂ ਵਧਦਿਆਂ ਇੱਕ ਦਿਨ ਮੌਤ ਦੇ ਵਿੱਚ ਪ੍ਰਗਟ ਹੋਵੇਗਾ। ਇਹ ਵੀ ਅਗਰ ਅੰਦਰ ਰੋਗ ਨਹੀਂ ਹੈ ਤੇ ਮਨੁੱਖ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ ਹੈ, ਮਰ ਕਿਸ ਤਰ੍ਹਾਂ ਜਾਂਦਾ ਹੈ? ਰੋਗ ਹੀ ਤੇ ਵਧ ਰਿਹਾ ਹੈ, ਦਿਖਾਈ ਨਹੀਂ ਦੇ ਰਿਹਾ। ਤਨ ਰੋਗ ਹੈ। ਗੁਰੂ ਨਾਨਕ ਨਹੀਂ ਮੰਨਦੇ ਕਿ ਕੋਈ ਤਨ ਸਵਸਥ ਹੋ ਸਕਦਾ ਹੈ। ਰੋਗ ਤੇ ਮਨ ਸੋਗ ਹੈ, ਮਨ ਦੇ ਸੋਗ ਤੇ ਚਿੰਤਾਵਾਂ ਨੇ। ਜਿੱਥੇ ਸਾਰੇ ਤਨ ਰੋਗੀ ਨੇ, ਉੱਥੇ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਸਾਰਿਆਂ ਦੇ ਮਨ ਦੇ ਵਿੱਚ ਚਿੰਤਾ ਹੈ। ਚਿੰਤਤ ਹੀ ਦੀਸੇ ਸਭ ਕੋਇ, ਸਾਰੇ ਹੀ ਚਿੰਤਾਤੁਰ ਨੇ।
ਚਿੰਤਾ ਭਵਿਸ਼ ਦੀ ਆਉਂਦੀ ਹੈ ਔਰ ਯਾਦਾਂ ਭੂਤਕਾਲ ਦੀਆਂ ਆਉਂਦੀਆਂ ਨੇ। ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ, ਸਪੇਸ ਚਾਹੀਦਾ ਹੈ। ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ, ਕਾਲ ਚਾਹੀਦਾ ਹੈ। ਦੇਸ਼ ਦੇ ਵਿੱਚ ਭਰਮਣ ਕਰਦਾ ਹੈ ਤਨ, ਕਾਲ ਦੇ ਵਿੱਚ ਭਰਮਣ ਕਰਦਾ ਹੈ ਮਨ। ਧਿਆਨ ਨਾਲ ਪਕੜਨਾ, ਮਨ ਨੂੰ ਜਗ੍ਹਾ ਨਹੀਂ ਚਾਹੀਦੀ, ਅਸਥਾਨ ਨਹੀਂ ਚਾਹੀਦਾ, ਮਨ ਤੇ ਸਮੇਂ ਦੇ ਵਿੱਚ ਭਟਕਦਾ ਹੈ। ਤਨ ਅਸਥਾਨ ਦੇ ਵਿੱਚ ਭਟਕਦਾ ਹੈ। ਤਨ ਨੂੰ ਕੰਮ ਕਰਨ ਵਾਸਤੇ ਜਗ੍ਹਾ ਚਾਹੀਦੀ ਹੈ, ਸਪੇਸ ਚਾਹੀਦਾ ਹੈ, ਦੇਸ਼ ਚਾਹੀਦਾ ਹੈ, ਸਥਾਨ ਚਾਹੀਦਾ ਹੈ। ਦੌੜਨ ਵਾਸਤੇ, ਭੱਜਣ ਵਾਸਤੇ, ਕੰਮ ਕਰਨ ਵਾਸਤੇ, ਬੈਠਣ ਵਾਸਤੇ, ਉੱਠਣ ਵਾਸਤੇ, ਸੌਣ ਵਾਸਤੇ ਜਗ੍ਹਾ ਚਾਹੀਦੀ ਹੈ। ਮਨ ਅਸਥਾਨ ਦੇ ਚ ਨਹੀਂ ਦੌੜਦਾ, ਮਨ ਸਮੇਂ ਦੇ
ਵੀਰੋ, ਸਾਡੇ ਜਿਹੜੇ ਵਿਊਅਰਸ ਸੁਰਿੰਦਰ ਕੌਰ ਨੇ ਵੀਡੀਓ ਸੈਂਡ ਕੀਤੀ ਹੈ, ਵੀਰੋ, ਵਾਕਿਆ ਹੀ Sant Singh Maskeen ਨੇ ਕਿਆ ਕਮਾਲ ਤਰੀਕਾ ਦੱਸਿਆ। ਤੁਸੀਂ ਵੀ ਅਗਰ ਇਸ ਤਰੀਕੇ ਤੇ ਚੱਲੋਗੇ ਤੇ ਤੁਹਾਡੀ ਜ਼ਿੰਦਗੀ ਚੋਂ ਕਲੇਸ਼ਾਂ, ਮੁਸੀਬਤਾਂ, ਪਰੇਸ਼ਾਨੀਆਂ ਵੀਰੋ ਮੁੱਕ ਜਾਣਗੀਆਂ। ਤੁਸੀਂ ਵੀਰੋ ਆਪਣਾ, ਅਸੀਂ ਹਰ ਕੋਈ ਸਾਡੇ ਚੋਂ ਆਪਣਾ ਸੁੱਖ ਨਹੀਂ ਵੇਖਦਾ, ਦੁੱਖ ਵੇਖਦੇ ਹਾਂ। ਅਸੀਂ ਇਹ ਕਹਿੰਦੇ, ਯਾ ਅੱਲਾ, ਸਾਨੂੰ ਬੜਾ ਦੁੱਖ ਹੈ। ਵੀਰੋ, ਅਗਰ ਅਸੀਂ ਦੂਸਰੇ ਵੱਲ ਵੇਖਾਂਗੇ ਨਾ, ਜਿਹੜਾ ਸਾਡੇ ਨਾਲੋਂ ਜ਼ਿਆਦਾ ਦੁਖੀ ਹੈ, ਤੇ ਫਿਰ ਸਾਨੂੰ ਖੁਸ਼ੀ ਮਹਿਸੂਸ ਹੋਏਗੀ, ਅਸੀਂ ਸ਼ੁਕਰ ਅਦਾ ਕਰਾਂਗੇ, ਯਾ ਅੱਲਾ ਪਾਕ, ਤੇਰਾ ਸ਼ੁਕਰ ਹੈ, ਸਾਨੂੰ ਤੂੰ ਸਿਹਤ ਤੰਦਰੁਸਤੀ ਦਿੱਤੀ ਹੈ। ਲੇਕਿਨ ਅਸੀਂ ਜਦੋਂ ਸਾਨੂੰ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਕਾਮਯਾਬੀ ਦਿੰਦੀ ਹੈ, ਤਰੱਕੀਆਂ ਦਿੰਦੀ ਹੈ, ਜਦੋਂ ਸਾਨੂੰ ਫਾਇਦਾ ਦਿੰਦੀ ਹੈ, ਉਦੋਂ ਕਦੀ ਕਿਸੇ ਨੇ ਕਿਹਾ ਵਾ ਕਿ ਯਾ ਅੱਲਾ ਪਾਕ, ਮੈਨੂੰ ਵੀ ਫਾਇਦਾ ਦੇਈ ਜਾ ਰਿਹਾ, ਕਿਸੇ ਹੋਰ ਨੂੰ ਦੇ ਦੇ, ਕਿਸੇ ਹੋਰ ਨੂੰ ਨੁਕਸਾਨ ਦਾ? ਫਿਰ ਅਸੀਂ ਬੜੇ ਖੁਸ਼ ਹੁੰਦੇ ਹਾਂ, ਬੜੀਆਂ ਲੁੱਡੀਆਂ ਪਾਉਂਦੇ ਹਾਂ, ਬਲਕਿ ਫਿਰ ਅਸੀਂ ਆਪਣੇ ਸਾਡੇ ਅੰਦਰ ਅਹੰਕਾਰ ਆ ਜਾਂਦਾ ਸੀ ਕਿ ਨਹੀਂ, ਅਸੀਂ ਬੜੇ ਸਮਝਦਾਰ ਹਾਂ, ਅਸੀਂ ਬੜੇ ਚਲਾਕ ਹਾਂ, ਅਸੀਂ ਆਪਣੀ ਚਲਾਕੀ ਨਾਲ, ਆਪਣੀ ਮਿਹਨਤ ਨਾਲ ਸਾਰਾ ਕੁਝ ਹਾਸਲ ਕੀਤਾ। ਤੇ ਜਦੋਂ ਫਿਰ ਸਾਡੇ ਤੇ ਦੁੱਖ ਆਉਂਦਾ ਵੈ ਤੇ ਫਿਰ ਅਸੀਂ ਤੜਫਨੇ ਹਾਂ, ਚੀਖਾਂ ਮਾਰਨੇ ਹਾਂ ਕਿ ਯਾ ਅੱਲਾ, ਮੈਂ ਹੀ ਰਹਿ ਗਿਆ ਸੀ। ਫਿਰ ਅਸੀਂ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਪੈਂਦੇ ਹਾਂ। ਵੀਰੋ, ਜਦੋਂ ਤੁਸੀਂ ਆਪਣੇ ਤੋਂ ਉੱਤੇ ਵਾਲੇ ਨੂੰ ਦੇਖੋਗੇ ਨਾ ਕਿ ਤੁਹਾਡੇ ਤੋਂ ਵੱਡੀ ਮੁਸੀਬਤ ਕਿਸੇ ਤੇ ਪਈ ਹੈ, ਫਿਰ ਤੁਸੀਂ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਦਾ ਸ਼ੁਕਰ ਅਦਾ ਕਰੋਗੇ, ਫਿਰ ਤੁਹਾਨੂੰ ਤੁਹਾਡਾ ਦੁੱਖ ਨਹੀਂ ਲੱਗੇਗਾ। ਤੇ ਵੀਰੋ, ਇਹੋ ਹੀ ਜਿਹੜੇ ਦੁੱਖ ਹੈ, ਇਹਨਾਂ ਨੂੰ, ਤਕਲੀਫਾਂ ਨੂੰ ਖਤਮ ਕਰਨ ਦਾ ਤਰੀਕਾ ਹੈ ਕਿ ਜਦੋਂ ਤੁਹਾਡੇ ਤੇ ਦੁੱਖ ਆਵੇ, ਆਪਣੇ ਨਾਲੋਂ ਜ਼ਿਆਦਾ ਦੁਖੀ ਇਨਸਾਨ ਦੇਖੋ ਤੇ ਫਿਰ ਤੁਸੀਂ ਅੱਲਾ ਦਾ ਸ਼ੁਕਰ ਅਦਾ ਕਰੋਗੇ। ਫਿਰ ਤੁਹਾਡੇ ਸ਼ਿਕਵਾ ਨਹੀਂ ਤੁਸੀਂ ਕਰੋਗੇ ਤੇ ਫਿਰ ਜਿਹੜਾ ਤੁਹਾਡਾ ਦੁੱਖ ਹੈ, ਉਹ ਤੁਹਾਡਾ ਦੁੱਖ ਨਹੀਂ ਤੁਹਾਨੂੰ ਮਹਿਸੂਸ ਹੋਏਗਾ। ਬਹੁਤ ਪਿਆਰੀ ਕਥਾ ਸੀ ਜਨਾਬ। ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।